ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਬਾਈ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਸਿੰਘਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਬਾਈ ਦਾ ਰਕੇਸ਼ ਕੁਮਾਰ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਅੱਜ ਵੀਡੀਓ ਬਣਾਉਣ। ਦੋ ਮੱਝਾਂ ਸੂਈਆਂ ਸਵਾਈਆਂ, ਇੱਕ ਜਿਹੜੀ ਮੱਝ ਆ ਦੋਸਤੋ ਇਹ ਜਿਹੜੀ ਸਾਹਮਣੇ ਤੁਸੀਂ ਵੇਖ ਰਹੇ ਹੋ ਬਿਲਕੁਲ ਤਾਜ਼ੀ ਸੂਈ ਆ, ਤੇ ਇੱਕ ਜਿਹੜੀ ਮੱਝ ਆ ਦੋਸਤੋ ਸਾਈਡ ਤੇ ਬੱਧੀ ਆ, ਇਹ ਥੋੜੀ ਜਿਹੀ ਉੱਚੇ ਬੱਚੇ ਦੀ ਆ। ਪ੍ਰੋਪਰ ਡਿਟੇਲ ਸਾਰੀ ਇਹਨਾਂ ਦੋਵਾਂ ਨਗਾਂ ਦੀ ਆਪਾਂ ਬਾਈ ਰਕੇਸ਼ ਕੁਮਾਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛ ਲੈਣੇ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਠੀਕ ਠਾਕ?
ਹਾਂ ਵਧੀਆ ਵੀਰ ਜੀ, ਸਾਰਿਆਂ ਨੂੰ ਵੀਰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਧੀਆ ਚੱਲੀ ਜਾਂਦਾ ਕੰਮ ਕਰ? ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ?
ਸੁਣਾਓ ਜੀ। ਹਾਂਜੀ ਵਧੀਆ ਜੀ, ਹੋਰ ਸੁਣਾਓ ਤੁਸੀਂ, ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂ ਵਧੀਆ ਵਧੀਆ। ਹਾਂਜੀ ਹਾਂਜੀ, ਵਾਹਵਾ ਚਿਰ ਦੇ ਉਡੀਕਣ ਡਏ, ਮੈਂ ਕਿਹਾ ਚੱਲ ਅੱਜ ਹੁਣ।
ਉਹ ਅੱਜ ਕੋਈ ਜ਼ਰੂਰੀ ਕੰਮ ਪੈ ਗਿਆ, ਇਸ ਕਰਕੇ ਲੇਟ ਹੋ ਗਿਆ।
ਹੋਰ ਕੋਈ ਨੀ ਕੋਈ ਨੀ, ਏਦਾਂ ਹੀ ਆ। ਹੋਰ ਠੀਕ ਠਾਕ
ਹਾਂ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਜੀ ਇੱਕ ਵਾਰੀ ਆਪਣਾ ਐਡਰੈਸ ਕਨਫਰਮ ਕਰ ਦਿਓ।
ਵੀਰ ਜੀ? ਪਿੰਡ ਸਿੰਘਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਠੀਕ ਹੈ ਜੀ।
ਲਾਗੇ ਆਪਾਂ ਨੂੰ ਸਿੰਘ ਭਿੱਖੀਵਿੰਡ ਲੱਗਦਾ ਜੀ ਆਪਾਂ ਨੂੰ ਨਾਲ ਹੀ, ਦੋ ਤਿੰਨ ਕਿਲੋਮੀਟਰ ਹੀ ਆ ਬਸ।
ਨਾਮ ਤੇ ਫੋਨ ਨੰਬਰ। ਭਿੱਖੀਵਿੰਡ ਕਿੰਨਾ ਕਿਲੋਮੀਟਰ ਤੋਂ?
ਆ ਬੀਐਸਐਫ ਵਾਲਾ ਹੈੱਡਕੁਆਟਰ ਜਿਹੜਾ ਉਹ ਆਪਣਾ ਮਤਲਬ ਨਾਲ ਹੀ ਆ, ਆਡੇ ਦੇ ਉੱਤੇ ਹੀ ਆ।
ਤੇ ਦੋ ਤਿੰਨ ਕਿਲੋਮੀਟਰ ਨਾਲ ਹੀ ਹੈਗਾ। ਠੀਕ ਹੈ ਜੀ। ਇਹਦੋਂ ਅੱਗੇ ਸੁਰ ਸਿੰਘ ਪਿੰਡ ਹੈ, ਇਹ ਵੀ ਇੰਨਾ ਕਿ ਦੋ ਤਿੰਨ ਕਿਲੋਮੀਟਰ?
ਹਾਂਜੀ ਹਾਂਜੀ, ਸੁਰ ਸਿੰਘ। ਹਾਂਜੀ ਸੁਰ ਸਿੰਘ। ਹਾਂਜੀ ਦੋ ਤਿੰਨ ਕਿਲੋਮੀਟਰ ਹੀ ਆ ਵੀ ਲਾਗੋ ਲਾਗ ਆ, ਲਾਗੋ ਲਾਗ ਹੀ ਪੈਂਦੇ।
ਠੀਕ ਹੈ ਜੀ,
ਭਿੱਖੀਵਿੰਡ ਹੋ ਗਿਆ, ਸੁਰ ਸਿੰਘ ਹੋ ਗਿਆ, ਆਪਣਾ ਵਿਚਕਾਰ ਆ ਜਾਂਦਾ।
ਠੀਕ ਹੈ ਜੀ।
ਹਾਂਜੀ
ਤੇ ਵੀਰ ਜੀ ਫੋਨ ਨੰਬਰ ਤੇ ਨਾਮ ਵੀ ਇੱਕ ਆਪਣਾ ਕਨਫਰਮ ਕਰ।
ਵੀਰ ਜੀ, ਨੌਂ ਪੰਜ ਨੌਂ ਦੋ ਨੌਂ ਸੱਤ ਨੌਂ ਦੋ ਦੋ ਨੌਂ, ਪਚਾਨਵੇਂ ਨੌ ਉਨੱਤੀ ਉਨਾਸੀ ਦੋ ਉਨੱਤੀ।
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਕਈ ਵਾਰੀ ਉਨਾਸੀ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ।
ਮੈਂ ਕੋਈ ਨਹੀਂ, ਆਪਣਾ ਨੰਬਰ ਸਕਰੀਨ ਤੇ ਚਲਾਉਂਦਾ ਹੈ ਨਾ ਜੀ।
ਹਾਂਜੀ ਹਾਂਜੀ ਹਾਂ ਹਾਂਜੀ, ਰਕੇਸ਼ ਕੁਮਾਰ ਜੀ।
ਹਾਂ, ਤੇ ਨਾਲ ਰਕੇਸ਼ ਕੁਮਾਰ। ਠੀਕ ਹੈ ਜੀ। ਅੱਛਾ ਬਾਈ ਜੀ, ਅੱਜ ਆਪਣੇ ਕੋਲ ਦੋ ਨਗ ਮੱਝਾਂ ਦੇ ਵਿੱਚ ਹੈ ਨਾ ਸੂਏ ਸੋਏ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੇ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ
ਇਹਨੂੰ ਵੀਰ ਜੀ ਸੂਈ ਨੂੰ ਦੋ ਮਹੀਨੇ ਹੋ ਗਏ ਜੀ, ਤੇ ਪ੍ਰੋਪਰ ਪੰਜ ਛੇ ਦਿਨ ਹੋ ਚੱਲੇ ਨੂੰ, ਟੀਕਾ ਵੀ ਲੱਗ ਗਿਆ ਵਾ।
ਜੀ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਹੁਣ ਵੀਰ ਜੀ ਦੁੱਧ ਹੋਊਗਾ ਸੱਤ ਤੋਂ ਅੱਠ ਦੇ ਵਿੱਚ।
ਅੱਛਾ ਜੀ।
ਹਾਂਜੀ
ਤੇ ਮਿਲਦੀ ਮਤਲਬ
ਬਿਲਕੁਲ ਵੀਰ ਜੀ, ਕੁਛ ਨਹੀਂ ਪਾਉਣਾ, ਧਾਰ ਦੇ ਉੱਤੇ ਮਿਲੂਗੀ ਦੋਵੇਂ ਟਾਈਮ, ਅੜਿੰਕ ਅੜਿੰਕ ਕੇ ਮਿਲੂਗੀ ਆਪੇ ਦੋਵੇਂ ਟਾਈਮ।
ਅੱਛਾ, ਭਾਰਾ ਪਾਉਣ ਦੀ ਵੀ ਲੋੜ ਨਹੀਂ। ਠੀਕ ਹੈ ਜੀ।
ਕਿਸੇ ਦੇ ਘਰ ਜਾ ਕੇ ਵੀਰ ਜੀ, ਜੇ ਇੱਕ ਟਾਈਮ ਪਹਿਲੀ ਗੱਲ ਨਹੀਂ ਖਰਾਬ ਕਰਦੀ, ਜੇ ਖਰਾਬ ਕਰੇ ਵੀ ਕਿਸੇ ਨੇ ਟੀਕਾ ਨਹੀਂ ਲਾਉਣਾ, ਦੂਜੇ ਟਾਈਮ ਆਪੇ ਡਿੰਗ ਡਿੰਗ ਕੇ ਮਿਲੂਗੀ ਧਾਰ ਦੇ ਉੱਤੇ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਆਹ ਕਈ ਵਾਰ ਉੱਪਰੇ ਘਰ ਜਾ ਕੇ ਪਸ਼ੂ ਕਰ ਜਾਂਦਾ ਹੈ ਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਟੀਕਾ ਨਹੀਂ ਲਾਉਣਾ ਬਸ ਇਹਨੂੰ ਜਾ ਕੇ ਦੂਜੇ ਦਿਨ ਆਪਣੇ ਆਪ ਮਤਲਬ ਡਿੰਗ ਡਿੰਗ ਕੇ ਮਿਲੂਗੀ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਉਹ ਸਕਦਾ ਜਾਂਦੇ ਮਿਲੇ ਨਹੀਂ, ਤੇ ਜੇ ਕਿਸੇ ਵੇਲੇ ਓਪਰੇ ਥਾਂ ਕਰਕੇ ਡੰਗਰ ਕਰੇ ਹੱਥ ਹੁੱਥ ਦਾ, ਜਾਂ ਕਿਸੇ ਵੇਲੇ ਉਤਰਾ ਵੀ ਬੰਦੇ ਬੰਦੇ ਕਰਕੇ, ਤੇ ਦੂਜੇ ਦਿਨ ਆਪੇ ਮਿਲੂਗੀ।
ਹਾਂਜੀ ਹਾਂਜੀ ਠੀਕ ਹੈ ਜੀ। ਤੇ ਦੁੱਧ ਸੱਤ ਕਿਲੋ ਪ੍ਰੋਪਰ ਦੱਸਿਆ ਜੀ।
ਹਾਂਜੀ ਵੀਰ ਜੀ, ਦੁੱਧ ਸੱਤ ਅੱਠ ਕਿਲੋ ਦੇ ਵਿੱਚ ਹੈਗਾ ਵਾ। ਸੱਤ ਕਿਲੋ ਵੀਰ ਮੰਨ ਕੇ ਆ ਜੇ, ਦੋ ਤਿੰਨ ਦਿਨ ਆਪਣੀ ਚੁਆਈ ਕਰੇ, ਦੋ ਤਿੰਨ ਟਾਈਮ ਜਿਸ ਤਰ੍ਹਾਂ ਮਰਜ਼ੀ ਖੁੱਲੇ ਦੇ ਲਾਣਾ, ਕਿਉਂਕਿ ਆਪਾਂ ਫੁੱਲ ਗਾਰੰਟੀ ਵੀਰ ਜੀ, ਬਿਲਕੁਲ ਓਕੇ ਆ।
ਠੀਕ ਹੈ ਜੀ। ਠੀਕ, ਮਤਲਬ ਆਪਣੇ ਵੱਲੋਂ ਪੂਰੀ ਫੁੱਲ ਗਰੰਟਡ ਹੈ ਨਾ। ਠੀਕ ਹੈ ਜੀ।
ਹਾਂਜੀ ਧਾਰੇ ਬਰਾਬਰ ਹੈ ਵੀਰ ਜੀ ਥਣ।
ਤੇ ਧਾਰਾਂ ਚਾਰੇ ਥਾਂ ਜਾਂ ਬਰਾਬਰ ਹੋਣੀ। ਇਹ ਵੀਰ ਜੀ ਖੋਲ ਕੇ ਕੀ ਦਿਖਾ ਦਈਏ।
ਤੇ ਆਹ ਵੀਰ ਜੀ ਮਾੜਾ ਜਿਹਾ ਨਾ ਥਣ ਭਾਰਾ ਰੱਖਦੀ ਵੈਸੇ ਹੀ, ਮਤਲਬ ਕੋਈ ਗੱਲ ਨਹੀਂ ਹੈਗੀ ਇਹਨੂੰ।
ਇਹ ਉਲਟ ਬਹਿਣੀ ਵਾਲਾ ਪਾਸਾ ਮਗਰਲਾ ਥਣ।
ਹਾਂਜੀ ਹਾਂਜੀ, ਵੈਸੇ ਭਾਰਾ ਰੱਖਦੀ ਹੈ, ਕੁਛ ਨਹੀਂ ਹੈਗਾ ਉਹਦਾ ਬਰਾਬਰ, ਬਿਲਕੁਲ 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 ਬਿਲਕੁਲ।
ਅੱਛਾ ਜੀ, ਮਤਲਬ ਧਾਰਾਂ ਧੂਰਾਂ ਉਦਾਂ ਚਵਾਈ ਚ ਪੋਲਾ ਨਾ।
ਹਾਂ ਹਾਂ
ਠੀਕ ਹੈ, ਲਿਆਓ ਜੀ, ਕੱਢੋ ਜੀ ਬਾਹਰ ਨੂੰ, ਤੋੜ ਕੇ ਦਿਖਾਈਏ ਫਿਰ। ਆ ਕਾਕੇ ਬੂਹਾ ਖੋਲ ਦੀ ਮਾੜਾ ਜਿਹਾ।
ਇਹ ਖੋਲ ਮਾੜਾ ਬੂਆ ਓਏ।
ਉਹ ਖੋਲ ਦੇ।
ਲਓ ਦੋਸਤੋ, ਡਿਟੇਲ ਜਿੰਨੀ ਵੀ ਹੈਗੀ ਆ ਸਾਰੀ ਤੁਹਾਨੂੰ ਬਾਈ ਨੇ ਦੱਸਤੀ ਹੈ। ਥਣ ਥੋੜਾ ਜਿਹਾ ਵੈਸੇ ਭਾਰਾ ਵਿਖਾਉਂਦੀ ਹੈ, ਪਰ ਧਾਰਾਂ ਬਾਈ ਕਹਿੰਦਾ ਵੀ ਐਨ ਬਰਾਬਰ ਆਉਂਦੀਆਂ ਤੇ ਚੁਆਈ ਦੇ ਵਿੱਚ ਪੋਲਾ ਹੋਊਗਾ।
ਕੁਛ ਨਹੀਂ, ਮਤਲਬ ਬਿਲਕੁਲ ਓਕੇ ਆ।
ਬਾਕੀ ਪਸ਼ੂ ਸੋਇਆ ਸਵਾਇਆ ਤੁਹਾਡੇ ਸਾਹਮਣੇ ਹੈ ਜੀ, ਤਸੱਲੀ ਕਰ ਲਿਓ ਇੱਕ ਟਾਈਮ ਦੋ ਟਾਈਮ ਬੇਸ਼ੱਕ ਚੋ ਕੇ ਆਪਣੀ। ਵੀ ਜੀ ਸਹੀ ਨਾਲ ਤਾਰਿਓ, ਥਾਂ ਨਾ ਤਿਲਕਣਾ, ਕਈ ਪਸ਼ੂ ਤਿਲਕ ਜਾਂਦਾ ਜੀ, ਹਨਾ।
ਡਰਦੀਆਂ, ਹਾਂ ਡਰਦੀਆਂ ਨਾ। ਹੂੰ ਹੂੰ
ਹਾਂ, ਲਓ ਜੀ, ਕਰੋ ਜੀ ਚੈੱਕ। ਲਓ ਜੀ, ਲਿਓ ਜੀ, ਲਿਓ ਬਾਈ ਜੀ, ਮੋੜ ਲਿਓ। ਪਸ਼ੂ ਨਾ ਓਪਰੇ ਬੰਦੇ ਤੋਂ ਕਈ ਵਾਰੀ ਥੋੜਾ ਜਿਹਾ ਡਰਦਾ ਹੈ ਨਾ ਜੀ।
ਆਹੋ, ਉੱਪਰੇ ਕਰਕੇ ਥੋੜਾ ਜਿਹਾ ਕਰਦੀ ਨਾ। ਹੂੰ
ਹਾਂ ਠੀਕ ਹੈ ਜੀ, ਕੋਈ ਨਹੀਂ, ਸਹੀ ਨਾਲ ਲਿਓ ਬਾਈ ਜੀ। ਲਓ ਜੀ, ਕਰੋ ਜੀ ਚੈੱਕ। ਡਰਦੀ ਆ ਥੋੜੀ ਜਿਹੀ, ਮੈਂ ਤੁਹਾਨੂੰ ਦੱਸਿਆ ਨਾ ਕਈ ਵਾਰ ਪਸ਼ੂ ਵੈਸੇ ਡਾਕਟਰ ਦਾ ਭੁਲੇਖਾ ਖਾ ਜਾਂਦਾ। ਸੋਹਣੀ ਮੱਝ ਆ, ਸੂਆ ਬਾਈ ਜੀ ਦੂਜਾ ਸੂਈ, ਦੂਜਾ ਸੂਆ ਦੋਸਤੋ ਪ੍ਰੋਪਰ ਸੂਈ ਹੈ।
ਹਾਂਜੀ ਵੀਰ ਜੀ,
ਤੇ ਸੂਈ ਨੂੰ ਟਾਈਮ ਤੁਹਾਨੂੰ ਬਾਈ ਨੇ ਦੱਸ ਦਿੱਤਾ ਵੀ ਦੋ ਕੁ ਮਹੀਨੇ ਦੇ ਲਾਗੇ ਬੰਨੇ ਟਾਈਮ ਜਿਹੜਾ ਹੋ ਗਿਆ ਸੂਈ ਨੂੰ। ਪਿੱਠ ਪੁੱਠ ਦੀ ਚੜਾਈ ਚੈੱਕ ਕਰ ਲਓ, ਥਣਾਂ ਦੀ ਕੁਆਲਿਟੀ ਹਰ ਇੱਕ ਚੀਜ਼ ਚੈੱਕ ਕਰ ਲਿਓ।
ਬਿਲਕੁਲ ਵੀਰ ਜੀ। ਦੁੱਧ ਵੀਰ ਜੀ ਇਹਦੇ ਕੋਲ ਨਾ ਜ਼ਿਆਦਾ ਸੀ ਤੇ ਟੀਕਾ ਭਰਾਉਣ ਕਰਕੇ ਨਾ ਹੁਣ ਡੋਕੇ ਵੀ ਪਾਉਣ ਡਿਆ ਪਈ ਮੱਝ।
ਅੱਛਾ ਜੀ, ਮਤਲਬ ਟੀਕਾ ਭਰਾਉਣਾ ਵੈਸੇ ਪਸ਼ੂ ਨਾ ਥੋੜਾ ਜਿਹਾ ਕਰਾਂ ਘੱਟ ਜਾਂਦਾ।
ਹਾਂਜੀ ਹਾਂਜੀ, ਟੀਕਾ ਭਰਾਉਣ ਡਿਆ ਵੈਸੇ ਹੁਣ ਡੋਕੇ ਪਾਉਣ ਡਿਆ ਵੀ ਜਿੱਥੋਂ ਦਾ ਲੱਗਦਾ ਵੀ ਜਿਵੇਂ ਆਸ ਲੱਗ ਗਈ ਹੁੰਦੀ।
ਚਲੋ ਸਹੀ, ਜਿਹੜਾ ਵੀਰ ਖੜੂਗਾ ਤੇ ਕਰਮੇ ਗੜੀ ਹੈ ਨਾ।
ਹਾਂਜੀ, ਬਾਕੀ ਚਲੋ ਆਪਦੀ ਕਿਸਮਤ ਜਿਹੜਾ ਵੀਰ ਦੇ ਗਾਲੀ।
ਹਾਂ ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਵੀਰ ਜੀ ਕਰ ਲਈਏ ਪੈਂਹਠ ਹਜ਼ਾਰ,
ਤੇ ਕਿੰਨਾ ਮੁੱਲ ਕਰਨਾ ਜੀ? ਜਿੰਨਾ ਮਰਜ਼ੀ ਕਰ ਲਓ।
ਸੱਠ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਸੱਠ ਹਜ਼ਾਰ ਦੀ ਹੈਗੀ ਕਿ ਜੈਸ ਕੋਈ ਹੋਰ?
ਹਾਂਜੀ, ਆਏਗਾ ਤਾਂ ਕਰਾਂਗੇ ਮਾਨਤਾਨ, ਦੋ ਹਜ਼ਾਰ ਰੁਪਈਏ ਦਾ ਮਾਨਤਾਨ ਹੋਰ ਕਰ ਦਾਂਗੇ।
ਠੀਕ ਹੈ ਜੀ, ਅਠਵੰਜਾ ਹਜ਼ਾਰ ਹੋ ਗਿਆ ਹੈ ਨਾ ਜੀ।
ਹਾਂਜੀ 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 ਤੇ
ਠੀਕ ਹੈ ਜੀ। ਲਓ ਜੀ, ਡਿਮਾਂਡ ਵੈਸੇ ਦੋਸਤੋ ਪੈਂਹਠ ਹਜ਼ਾਰ ਹੈ ਤੇ ਅਠਵੰਜਾ ਹਜ਼ਾਰ ਦੇ ਵਿੱਚ ਤੁਹਾਡਾ ਆਇਆ ਗਿਆ ਦਾ ਮਾਨ ਤਾਣ ਹੋਊਗਾ ਜੀ।
ਹਾਂਜੀ
ਬਾਕੀ ਦੋਸਤੋ ਜਿਹੜੇ ਮੁੱਲ ਹੁੰਦੇ ਨੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਇਸ ਤੋਂ ਅੱਗੇ ਜਿਹੜੀ ਸੱਜਰ ਸੂਈ ਮੱਝ ਹੈ ਬਾਈ ਜੀ, ਇਹਦੀ ਡਿਟੇਲ ਆਪਾਂ ਦੱਸ ਦਈਏ ਮਰੀਜ਼ ਵੀਰਾਂ ਨੂੰ।
ਹਾਂਜੀ ਹਾਂਜੀ
ਹਲੋ ਜੀ, ਕਰੋ ਜੀ ਚੈੱਕ। ਸੋਹਣੀ ਮੱਝ ਦੋਸਤੋ, ਬਿਲਕੁਲ ਤਾਜ਼ੀ ਸੂਈ। ਅੱਛਾ ਬਾਈ ਜੀ, ਸੂਈ ਨੂੰ ਕਿੰਨਾ ਟਾਈਮ ਦੱਸਿਆ ਜੀ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ ਜੀ।
ਤੀਜਾ ਦਿਨ ਹੈ ਨਾ ਜੀ।
ਹਾਂਜੀ, ਕੱਟੀ ਵੀਰ ਜੀ ਮਗਰ।
ਬੱਚਾ ਇਹਦੇ ਮਗਰ ਜੀ ਕੱਟੀ ਹੈ ਜੀ ਮਗਰ ਨਾੜੂਆ ਤੇ ਹੈ ਨਾ।
ਹਾਂਜੀ, ਬਿਲਕੁਲ ਨਾੜੂ ਤੇ ਬੱਚਾ ਜੀ, ਠਾਕ ਆਪਾਂ ਵਿਖਾ ਦਿੰਦੇ ਹਾਂ। ਹਾਂਜੀ,
ਠੀਕ ਹੈ ਜੀ। ਤੇ ਹੁਣ ਬਾਈ ਜੀ ਜਿਹੜਾ ਬੋਲਾ ਕਿੰਨਾ ਚਾਹੁੰਦੇ?
ਬੋਲਾ ਵੀਰ ਜੀ ਸੱਤ ਅੱਠ ਕਿਲੋ ਬੋਲਾ ਹੁਣ ਤਿਆਰ ਆ।
ਸੱਤ ਅੱਠ ਕਿਲੋ ਤਿਆਰ ਹੈ ਨਾ ਜੀ, ਬੱਚੇ ਨੂੰ ਰਜਾ ਕੇ।
ਹਾਂਜੀ, ਬੱਚੇ ਰਜਾ ਕੇ ਆਇਆ ਸੱਤ ਅੱਠ ਕਿਲੋ ਬੋਲਾ। ਹਾਂਜੀ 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 ਕਰਤੀ ਸਫਾਈ।
ਠੀਕ ਹੈ ਜੀ। ਸਫਾਈ ਕਰਤੀ ਦੀ ਬੋਝ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਧਾਰਾਂ ਇਹਦੀਆਂ ਚਾਰੇ ਥਾਂ ਤੇ ਬਰਾਬਰ,
ਨਹੀਂ ਵੀਰ ਜੀ, ਇੱਕ ਥਾਂ 'ਚ ਨਾ ਧਾਰਾਂ ਘੱਟ ਆ, ਉਹ ਜਿਹੜਾ ਬਹਿਣੇ ਵਾਲਾ ਦਾ ਪਿਛਲਾ ਥਣ ਜਿਹੜਾ ਪਿਛਲਾ ਥਣ।
ਕਿਹੜੇ ਥਾਂ 'ਚ ਕੱਟ ਦਿੱਤਾ? ਬਹਿਣੀ ਵਾਲਾ ਦਾ ਜਿਹੜਾ ਬੈਕ ਸਾਈਡ ਦਾ ਥਣ ਹੈ ਨਾ ਜੀ।
ਹਾਂਜੀ ਹਾਂਜੀ, ਉਹ ਥੋੜ੍ਹੀਆਂ ਨਾ ਧਾਰਾਂ ਘੱਟ ਆ ਉਹਦੇ ਵਿੱਚੋਂ।
ਆ ਲਓ ਜੀ, ਕਰੋ ਚੈੱਕ ਜੀ।
ਦੱਸ ਕੇ ਦੇਣੀ ਵੀਰ ਜੀ ਕੱਲ ਨੂੰ, ਆਪਾਂ ਇਹ ਨਹੀਂ ਮਤਲਬ ਕਿਸੇ ਤੋਂ ਲਾਮਾ ਨਹੀਂ ਲੈਣਾ ਵੀਰ ਜੀ, ਦਸ ਕੁ ਧਾਰਾਂ ਘੱਟ ਆ, ਆਪਾਂ ਲਾਮਾ ਨਹੀਂ ਲੈਣਾ ਵੀਰ ਜੀ।
ਕਿੰਨੀਆਂ ਕੁ ਧਾਰਾਂ ਘੱਟ ਹੁੰਦੀਆਂ? ਕੋਈ ਪੰਜ ਸੱਤ ਜਾਂ ਦਸ ਦਸ ਕੁ ਧਾਰਾਂ ਦਾ ਫਰਕ ਹੈ ਨਾ।
ਇੱਥੇ ਆਣ ਕੇ ਵੀਰ ਜੀ ਆਪਣੀ ਕੋਈ ਚੈੱਕ ਕਰੇ ਜਿੱਦਾਂ ਮਰਜੀ, ਕਿਉਂਕਿ ਆਪਾਂ ਲਾਮਾ ਨੀ ਲੈਣਾ ਇੱਥੇ ਜੋ ਕੁਛ ਆਪਣਾ ਮਤਲਬ ਹੈਗਾ ਏ, ਆਪਣੇ ਘਰੋਂ ਚੈੱਕ ਕਰਕੇ ਖੜਨ ਬਿਲਕੁਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲੈ ਠੀਕ ਹੈ ਜੀ। ਲਓ ਜੀ ਦੋਸਤੋ, ਹੂੰ
ਜਿਹੜੀਆਂ ਧਾਰਾਂ ਉਹ ਘੱਟ ਆਪਾਂ ਦੱਸਤਾ, ਬਾਕੀ ਕੋਈ ਮੱਝ ਦੇ ਵਿੱਚ ਰੁਪਈਏ ਨੁਕਸ ਨਹੀਂ ਗਾ, ਥਣ ਪਸਮਾ ਸਾਰਾ ਇੱਕੋ ਜਿਹਾ ਨਾ ਨਾ ਕਿਸੇ ਤਰ੍ਹਾਂ ਦੀ ਪੋਲੀ ਬਿਲਕੁਲ।
ਬਾਕੀ ਤੇ ਮਤਲਬ ਉਦਾਂ ਚੋਣ ਚਾਣ ਦੇ ਵਿੱਚ ਤਾਂ ਇਹ ਪੋਲੀ ਹੈ ਨਾ, ਠੀਕ ਹੈ ਜੀ,
ਮੈਂ ਜਵਾਬ ਆਉਣੇ ਆਪਾਂ ਵਿਖਾ ਦੇਣਾ ਮਾੜਾ ਜਿਹਾ ਇੱਕ ਧਾਰਾਂ ਮਰਾ ਕੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬਾਈ ਨੇ ਦੱਸਤਾ ਵੀ ਇਹਦਾ ਜਿਹੜਾ ਬੈਕ ਸਾਈਡ ਦਾ ਬਹਿਣੀ ਵਾਲਾ ਥਣ ਹੈ ਨਾ, ਪੰਜ ਸੱਤ ਕੋਈ ਦਸ ਧਾਰਾਂ ਦਾ ਫਰਕ ਹੋਊਗਾ।
ਉਹ ਚੋਂ ਪੰਜ ਸੱਤ ਧਾਰਾਂ ਦਾ ਫਰਕ ਹੈ।
ਬਾਕੀ ਚਵਾਈ ਜਿਹੜੀ ਚਾਰੇ ਥਣਾਂ ਦੀ ਐਨ ਬਰਾਬਰ ਵਧੀਆ। ਤੇ ਬੱਚਾ ਆ ਸਾਹਮਣੇ ਬੈਠਾ ਕੱਟੀ, ਮੈਂ ਤੁਹਾਨੂੰ ਉਠਾ ਕੇ ਵੀ ਦਿਖਾਊਂਗਾ।
ਹਾਂਜੀ, ਕੱਟੀ ਆ, ਮੜੀ ਠਾਕ ਵਿਖਾ ਦੇਣਾ।
ਹਾਂਜੀ,
ਚਲੋ ਨਾਲ ਬੱਚੇ ਦਾ।
ਆ ਲਓ ਜੀ, ਚੈੱਕ ਕਰੋ, ਨਾੜੂਆ ਬਿਲਕੁਲ ਨਾਲ, ਕੱਟੀ ਆ ਮਗਰ ਜੀ ਦੋਸਤੋ ਇਹਦੇ, ਹਨਾ?
ਹਾਂਜੀ, ਕੱਟੀ ਮਗਰ ਕੱਟੀ ਆ।
ਕੱਟੀ ਬਹੁਤ ਸੋਹਣੀ ਪਿਆਰੀ ਹੈ ਨਾ ਜੀ।
ਹਾਂਜੀ
ਤੇ ਦੁੱਧ ਬਾਈ ਜੀ ਕਿੰਨਾ ਬੋਲਾ ਦੱਸਿਆ? ਸੱਤ ਕਿਲੋ ਚੋਆ ਜੀ?
ਵੀਰ ਜੀ ਸੱਤ ਕਿਲੋ ਮਤਲਬ ਅੱਠ ਕਿਲੋ ਬੋਲਾ, ਸੱਤ ਹੀ ਵੀਰ ਲਾਵੇ ਕੋਈ।
ਸੱਤ ਕਿਲੋ ਮਣ ਕੇ ਕੋਈ ਸੌਦਾ ਕਰ ਲਏ, ਹੈ ਨਾ ਜੀ।
ਹਾਂਜੀ ਹਾਂਜੀ, ਆ ਲਿਆਓ, ਆ ਗਏ
ਲਿਆਓ ਜੀ ਬਾਹਰ ਕੱਢੀਏ, ਤੋੜ ਕੇ ਦਿਖਾ ਦੀ ਮੜੀ ਜੀ। ਲਓ ਜੀ, ਚੈੱਕ ਕਰਿਓ। ਥੋੜਾ ਜਿਹਾ ਨਾ ਥਾਂ ਆ ਰੇੜ ਵਾਲਾ ਵਾ ਬਾਈ ਦਾ, ਇਸ ਕਰਕੇ ਨਾ ਪਸ਼ੂ ਕਈ ਵਾਰ ਸਲਿੱਪ ਹੋ ਜਾਂਦਾ ਤੁਰਨ ਦੇ ਵਿੱਚ ਥੋੜਾ ਜਿਹਾ। ਲਓ ਜੀ, ਕਰਿਓ ਚੈੱਕ।
ਵਿਖਾਓ।
ਆ ਲਓ ਜੀ, ਥਣਾ ਥੁਣਾ ਦੀ ਕੁਆਲਿਟੀ ਚੈੱਕ ਕਰ ਲਓ। ਲਓ ਜੀ, ਲਓ ਬਾਈ ਜੀ, ਮੋੜ ਲਓ, ਮੋੜ ਲਓ, ਸਹੀ ਜਗ੍ਹਾ ਮੋੜੋ ਜੀ। ਲਓ ਜੀ, ਕਰੋ ਜੀ ਚੈੱਕ ਦੋਸਤੋ। ਆ ਦੇਖੋ, ਅਡਰ ਕੁਆਲਿਟੀ ਜਿਹੜੀ ਬਹੁਤ ਸੋਹਣੀ ਤਿਆਰ ਕੀਤੀ ਆ, ਬੋਲੇ ਤੋਂ ਸਾਫ਼ ਕਰਤੀ ਬਾਈ ਕਹਿੰਦਾ। ਲਓ ਜੀ, ਲੈ ਜਾਓ ਬਾਈ ਜੀ, ਲੈ ਜਾਓ। ਸੱਤ ਅੱਠ ਕਿਲੋ ਦੇ ਲਾਗੇ ਬੰਨੇ ਬੋਲਾ ਜਿਹੜਾ ਚਵਾਉਣ ਡਈ ਆ, ਖੁੱਲਾ ਡੁੱਲਾ ਬੱਚੇ ਨੇ ਚੁੰਘਾ ਕੇ। ਤੇ ਕੱਟੀ ਇਹਦੇ ਮਗਰ ਬਹੁਤ ਸੋਹਣੀ ਹੈ ਜੀ। ਸੂਆ ਬਾਈ ਜੀ ਕਿੰਨਵਾਂ ਹੋਊਗੀ, ਤੀਜਾ ਹੋਊਗੀ?
ਸੂਜੂ ਵੀਰ ਜੀ ਤੀਜਾ ਵੀ ਲਾਵੇ ਕੋਈ ਆਪਣਾ, ਚੌਥਾ ਵੀ ਲਾ ਲੇ ਕੋਈ, ਪੰਜਵਾਂ ਲਾ ਲੇ, ਕੋਈ ਤਰ੍ਹਾਂ ਹੀ ਨਹੀਂ।
ਹਾਂ, ਡਿਪੈਂਡ ਵੀਰਾਂ ਦੇ ਕਰਦੀ ਆ ਆਪੇ, ਹੈ ਨਾ, ਡਿਪੈਂਡ ਕਰ ਲੈਣੀ।
ਹਾਂਜੀ ਹਾਂਜੀ, ਸੂਆ ਵੀਰ ਹੁਣੇ ਆਪਣਾ ਮਤਲਬ ਡਿਪੈਂਡ ਕਰਨਾ।
ਠੀਕ ਹੈ, ਸੂਆ ਆਪਾਂ ਦੱਸਣਾ ਹੀ ਦੋਸਤੋ, ਜਿੰਨਾ ਕੋਈ ਮਰਜ਼ੀ ਡਿਪੈਂਡ ਕਰ।
ਹਾਂਜੀ ਹਾਂਜੀ,
ਬਾਕੀ ਬਾਈ ਤੋਂ ਮੁੱਲ ਦਾ ਪੁੱਛ ਲੈਂਦੇ ਕਿੰਨਾ ਮੁੱਲ ਕਰਦਾ।
ਸੂਆ ਵੀਰ ਜੀ ਹੈਗਾ ਪ੍ਰੋਪਰ ਤੀਜਾ ਏ।
ਅੱਛਾ ਜੀ,
ਬਾਕੀ ਕੋਈ ਵੀਰ ਮੇਰਾ ਪੰਜਵਾਂ ਲਾਵੇ, ਛੇਵਾਂ ਲਾਵੇ, ਚੌਥਾ ਲਾਵੇ, ਆਪਾਂ ਨੂੰ ਕੋਈ ਤਰ੍ਹਾਂ ਨਹੀਂ।
ਸਾਂਭ ਤੋਂ ਥੋੜੀ ਜਿਹੀ ਕੱਚੀ ਰਹੀ ਹੈ ਨਾ ਜੀ, ਸਾਂਭੀ ਨਹੀਂ ਕਿਸੇ ਵੀਰ ਨੇ ਚੰਗੀ ਤੇ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਸਾਂਭ ਵੀ ਨਹੀਂ ਗਿਆ। ਹਾਂਜੀ ਹਾਂਜੀ,
ਹਾਂਜੀ ਬਾਈ ਜੀ, ਕਰੀਏ ਇਹਦੇ ਮੁੱਲ ਬਾਰੇ ਗੱਲ ਕਰੀਏ, ਕਿੰਨਾ ਕੁ ਮੁੱਲ ਕਰਦਾ
ਮੁੱਲ ਵੀਰ ਜੀ ਇਹਦਾ ਭਾਵੇਂ ਪੈਂਹਠ ਕਰ ਲਈਏ, ਭਾਵੇਂ ਸੱਠ ਕਰ ਲਈਏ, ਇਹ ਵੀ ਦੇ ਦਈਏ ਅਠਵੰਜਾ ਹਜ਼ਾਰ ਦੀ।
ਜੀ? ਜੀ, ਦੋਵੇਂ ਕਾ ਦੋਵੇਂ ਬਰਾਬਰੀ ਕਰਦੀ ਹੈ ਨਾ ਜੀ।
ਤੇ ਕੋਈ ਨਹੀਂ ਕਰਦਾ, ਬਾਕੀ ਜੇ ਕੋਈ ਜੋੜਾ ਲਊਗਾ ਵੀਰ ਆਪਾਂ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ।
ਅੱਛਾ, ਸੌ ਕਿਲੋਮੀਟਰ ਤੱਕ ਦੀ ਪਹੁੰਚ ਇੰਨੇ ਮੁੱਲ ਚ ਹੋ ਜੂਗੀ।
ਜੇ ਜੋੜਾ ਲਊਗਾ ਕੋਈ, ਹਾਂਜੀ, ਇਹਨੇ ਮੁੱਲ ਦੇ ਵਿੱਚ ਪਹੁੰਚ ਕਰ।
ਠੀਕ ਹੈ ਜੀ। ਲਓ ਦੋਸਤੋ, ਡਿਮਾਂਡ ਭਾਵੇਂ ਵੀਰ ਕਹਿੰਦਾ ਪੈਂਹਠ ਹਜ਼ਾਰ ਕਰ ਲਓ, ਅਠਵੰਜਾ ਹਜ਼ਾਰ ਤੋਂ ਮਾਨਤਾਨ ਹੋਊਗਾ। ਤੇ ਜੇ ਕੋਈ ਵੀਰ ਜੋੜਾ ਖਰੀਦਦਾ ਦੋਵਾਂ ਮੱਝਾਂ ਦਾ ਇਕੱਠਾ, ਫਿਰ ਸੌ ਕਿਲੋਮੀਟਰ ਤੱਕ ਦੀ ਪਹੁੰਚ ਇੰਨੇ ਮੁੱਲ ਚ ਹੋ ਜੂਗੀ।
ਹਾਂਜੀ
ਤੇ ਜੇ ਕੋਈ ਵੀਰ ਖਰੀਦੂਗਾ ਕੱਲੀ ਕੱਲੀ, ਫਿਰ ਮੁੱਲ ਦੱਸਿਆ ਹੋਇਆ ਵੀਡੀਓ 'ਚ, ਹੈ ਨਾ ਜੀ।
ਹਾਂਜੀ, ਫਿਰ ਫਿਰ ਉਹ ਚੋਂ ਕੋਈ ਨਹੀਂ ਛੱਡਦਾ, ਹੋਰ ਕਰਦਾ ਮਾਨਤਾ ਦੋਵਾਂ ਚੋਂ ਕਰਦਾ।
ਠੀਕ ਹੈ ਜੀ।
ਹਾਂਜੀ,
ਬਾਕੀ ਦੋਸਤੋ ਮਾਨਤਾਨ ਬਾਈ ਕਹਿੰਦਾ ਵੀ ਮੌਕੇ ਤੇ ਜ਼ਰੂਰ ਕਰਾਂਗੇ, ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ। ਤੇ ਲਓ ਜੀ, ਬਾਈ ਨੇ ਮਾਨਤਾਨ ਕਰਤਾ ਜੀ, ਛਪੰਜਾ ਹਜ਼ਾਰ ਰੁਪਇਆ ਦਾ ਰੇਟ ਹੋਊਗਾ ਜੀ, ਹੈ ਨਾ, ਜਿਹਦੇ ਵਿੱਚ ਕੋਈ ਥੋੜਾ ਬੜਾ ਛੋੜ ਛੱਪਾ ਹੋਊਗਾ ਮੌਕੇ ਤੇ, ਹੈ ਨਾ ਜੀ।
ਬਸ ਛੋੜ ਵਾਲਾ ਕੰਮ ਹੀ ਜੀ ਹੁਣ। ਹਾਂਜੀ ਹਾਂਜੀ,
ਠੀਕ ਹੈ ਜੀ। ਦੋਸਤੋ ਬਾਈ ਦੇ ਕੋਲ ਇੱਕ ਆ ਝੋਟੀ ਵੀ ਆ, ਇਹ ਸੇਲ ਕਰਨੀ ਹੈ। ਇਹ ਇਹਦੀ ਬਾਈ ਜੀ ਉਮਰ ਕਿੰਨੀ ਕੁ ਹੋਈ?
ਇਹਦੀ ਵੀਰ ਜੀ ਢਾਈ ਕੁ ਸਾਲ ਲੱਗੇ ਹੋ ਚੱਲੀ ਉਮਰ, ਦੰਦਾਂ ਦੇ ਵਿੱਚ ਹੀ ਹੈ ਜੀ।
ਢਾਈ ਸਾਲ। ਇਹ ਗਾਂ ਨਵੇਂ ਦੁੱਧ ਹੋਈ?
ਨਹੀਂ, ਨਵੇਂ ਦੰਦ ਨਹੀਂ, ਦੰਦਾਂ ਦੇ ਵਿੱਚ ਹੀ।
ਅੱਛਾ, ਦੰਦਾਂ ਜੀ ਅਖੀਰੀ ਹੈ ਜੀ, ਹੈ ਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਕਿੰਨੀ ਕੁ ਡਿਮਾਂਡ ਇਹਦੀ ਬਾਈ ਜੀ?
ਇਹ ਡਿਮਾਂਡ ਵੀਰ ਜੀ ਆਪਾਂ ਦੇਣ ਲੈਣ ਵਾਲੇ ਆਪਾਂ ਛੱਤੀ ਹਜ਼ਾਰ ਰੁਪਏ ਦੇ ਦੇਣੀ।
ਛੱਤੀ ਹਜ਼ਾਰ।
ਹਾਂਜੀ, ਥੋੜਾ ਪਤਾ ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ ਆਏ।
ਕੋਈ ਮਾਨਤਾਨ ਕਰਦੀ ਥੋੜਾ ਜਿਹਾ? ਠੀਕ ਹੈ ਜੀ, ਠੀਕ। ਅੱਛਾ, ਆਫਲਾਈਨ ਹੀ ਕਰਾਂਗੇ ਜਦੋਂ ਕੋਈ ਬੰਦਾ ਖਰੀਦਣਾ ਹੋਊ, ਹੈ ਨਾ।
ਹਾਂਜੀ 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 ਹਾਂਜੀ, ਹਾਂ,
ਠੀਕ ਹੈ ਜੀ। ਲਓ ਜੀ ਦੋਸਤੋ, ਦੋ ਮੱਝਾਂ ਤੇ ਇੱਕ ਝੋਟੀ, ਬਿਲਕੁਲ ਮੁੱਲ।
ਤੇ ਮਾੜਾ ਜਿਹਾ ਜਵਾਬ ਖਾ ਦਈਏ ਇਹਦਾ।
ਅੱਛਾ, ਚਵਾ ਲਿਓ ਜੀ, ਕਰੋ ਜੀ ਸ਼ੁਰੂ। ਚਵਾ ਦੋਸਤੋ, ਤੁਹਾਨੂੰ ਧਾਰਾਂ ਮਾਰ ਕੇ ਦੋਵਾਂ ਮੱਝਾਂ ਦੀ ਆਪਾਂ ਦਿਖਾ ਦਿੰਦੇ ਹਾਂ ਨਾ ਜੀ।
ਬਹਿ ਮਾੜਾ
ਆ ਲਓ ਜੀ, ਕਰ ਲਓ ਚੈੱਕ। ਐਦਾਂ ਦੋਸਤੋ ਧਾਰ ਮਾਰਨੀ ਆ, ਬਾਈ ਨਿੱਕਾ ਕਾਕਾ ਥੱਲੇ ਬੈਠਾ ਜੇ, ਮੱਝ ਤੇ ਇੱਕ ਲੱਗਾ ਚੋਣ, ਤੇ ਚਵਾਈ ਤੁਹਾਨੂੰ ਵਿਖਾ ਦਿੰਦੇ ਆ। ਵੇਖ ਲਓ, ਧਾਰ ਹੀ ਮਾਰੀ ਆ ਵੀਰ ਨੇ ਤੇ ਬਸ ਐ ਮਸਤ ਖਲੋ ਗਈ। ਲਓ ਜੀ,
ਹਾਂ, ਜਿੱਦਾਂ ਮਰਜ਼ੀ ਲਮਕੀ ਜਾਓ।
ਲਓ ਜੀ, ਛੋਟੇ ਮਾਰ ਦੇ ਧਾਰਾਂ ਪੁੱਤ। ਆ ਲਓ ਜੀ, ਬਾਈ ਜੀ ਤੁਸੀਂ ਆਪ ਮਾਰੋ ਤਾਂ।
ਪਰੋਂ ਤੇਰਾ ਪਰ।
ਲਓ ਜੀ, ਕਰ ਲਓ ਚੈੱਕ ਜੀ ਦੋਸਤੋ, ਧਾਰ ਹੀ ਬਾਈ ਨੇ ਦਿੱਤੀ ਆ, ਕੋਈ ਪਹਾੜਾ ਨਹੀਂ ਪਾਇਆ ਗਾੜੀ। ਤੇ ਪਸਮਾ ਤੁਸੀਂ ਵੇਖ ਲਿਓ, ਤੁਹਾਡੇ ਸਾਹਮਣੇ ਹੈ, ਪਸਮ ਕੇ ਆ ਰਹੀ ਨਹੀਂ ਮੱਝ।
ਇੱਕੋ ਜਿਹੇ ਚਾਰੇ ਥਣ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਥਣ ਪਸਮਾਏ ਚਾਰੇ ਵੇਖ ਲਓ, ਚੈੱਕ ਕਰ ਲਓ। ਕੋਈ ਪਹਾੜਾ ਨਹੀਂ ਪਾਉਣ ਦੀ ਲੋੜ, ਕੋਈ ਟੀਕਾ ਲਾਉਣ ਦੀ ਲੋੜ ਨਹੀਂ ਜੀ।
ਉਹ ਥਣ
ਓਪਰੇ ਘਰ ਜਾ ਕੇ ਕਰ ਵੀ ਸਕਦੀ ਹੈ, ਇੱਕ ਅੱਧਾ ਦਿਨ ਡੰਗ ਭੰਨ ਸਕਦੀ ਹੈ ਕੀਰ। ਲਓ ਜੀ, ਥਣ ਵੇਖੋ ਦੋਸਤੋ, ਐ ਵਧੀਆ ਪਸਮ ਕੇ ਹੋ ਗਏ।
ਇੱਕੋ ਜਿਹੇ ਵੀਰ ਜੀ ਥਣ ਆ, ਕੋਈ ਕੱਲ ਨੂੰ ਕਵੇ ਨਾ ਕਵੇ ਬਸ।
ਹਾਂਜੀ, ਠੀਕ ਹੈ ਜੀ, ਮਾਰੋ ਬਾਈ ਜੀ ਧਾਰਾਂ ਨਾਲ ਵੀ।
ਉਹ ਥਣ ਵੀਰ ਜੀ ਵੈਸੇ ਭਾਰਾ ਰੱਖਦੀ ਆ, ਉਹ ਆਪਾਂ ਪਹਿਲਾਂ ਹੀ ਦੱਸ ਕੇ ਮਤਲਬ ਚਵਾਈ ਆਪਾਂ ਕਰ ਹੀ ਦੇਣੀ ਵੀ ਨਹੀਂ ਤਾਂ ਉਹ ਵਿਖਾ ਦੇ ਇਹਦੀ ਚਵਾਈ ਹੋਈ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ।
ਮੈਂ ਧਾਰਾਂ ਵਿਖਾ ਦੇ ਇੱਕ ਮਿੰਟ, ਮੈਂ ਧਾਰਾਂ ਵਿਖਾ ਦਾਂ ਮੜੀ।
ਆ ਲਓ ਜੀ ਦੋਸਤੋ, ਕਰ ਲਓ ਚੈੱਕ।
ਆ ਵੀਰ ਜੀ ਵੇਖ ਲਓ,
ਬਹੁਤ ਵਧੀਆ ਚੁਆਈ ਹੈ ਮਗਰਲੇ ਥਣਾਂ ਦੀ।
ਮੋਟੀ ਧਾਰ ਹੈ।
ਹਾਂਜੀ ਬਾਈ ਜੀ, ਮੂਹਰਲੇ ਥਣਾਂ ਦੀ ਮਾਰ ਲਓ ਤੁਸੀਂ। ਲਓ ਜੀ, ਆਹ ਕਰੋ ਜੀ ਚੈੱਕ।
ਆ ਵੀਰ ਜੀ ਵੇਖ ਲਿਓ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ। ਲਓ ਜੀ ਦੋਸਤੋ, ਇੱਕ ਵਾਰੀ ਫੇਰ ਚੈੱਕ ਕਰ ਲਓ। ਹਾਂਜੀ, ਠੀਕ ਹੈ ਬਾਈ।
ਆ।
ਦੋਸਤੋ, ਬੱਚਾ ਬਾਈ ਨੇ ਛੱਡਤਾ ਵਾ, ਆਹ ਵੇਖ ਲਓ। ਤੇ ਪਸਮ ਦੀ ਆ ਤਾਂ ਮੈਂ ਤੁਹਾਨੂੰ ਦਿਖਾ ਦੇਣਾ ਧਾਰਾਂ ਧੂਰਾਂ ਬਾਈ ਦੀਆਂ ਕਰਾਇਆ ਚੰਗੀ ਤਰ੍ਹਾਂ ਦੋਵੇਂ ਦੀ, ਕਿਉਂਕਿ ਧਾਰਾਂ ਮਾਰੀਆਂ ਦਾ ਇੱਕ ਫਾਇਦਾ ਹੋ ਜਾਂਦਾ ਵਾ, ਥਣਾਂ ਥਣਾਂ ਦੀ ਵਾਧ ਘਾਟ ਦਾ ਹਰ ਇੱਕ ਚੀਜ਼ ਦਾ ਭੂਰ ਛੱਟੇ ਦਾ ਪਤਾ ਲੱਗ ਜਾਂਦਾ ਮਾੜਾ ਜਿਹਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂਜੀ ਹਾਂਜੀ ਬਿਲਕੁਲ ਵੀਰ ਜੀ।
ਹਾਂਜੀ, ਬੱਚਾ ਛੱਡਤਾ ਵਾ ਕੱਟੀ ਥੱਲੇ।
ਬਹੁਤ ਕਿਉਂਕਿ ਕਈ ਵਾਰ ਹੁੰਦਾ ਨਾਲੇ ਬੱਚੇ ਨਾਲ ਸਹਿਮਤ ਪਤਾ ਲੱਗ ਜਾਂਦਾ ਡੰਗਰ ਜੋ ਵੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਆ ਲਓ ਦੋਸਤੋ, ਚੁਆਈ ਤੁਹਾਨੂੰ ਮੈਂ ਵਿਖਾ ਦਿੰਦਾ ਉਧਰਲੇ ਪਾਸੇ, ਦੂਜੇ ਪਾਸੇ ਹੋ ਕੇ ਵੀ ਥੋੜਾ ਜਿਹਾ ਨਾ ਥਾਂ ਜਗ੍ਹਾ ਟਾਈਟ ਆ ਤੇ ਇਸ ਕਰਕੇ।
ਵੀਰ ਜੀ, ਚਵਾਈ ਤੇ ਬਿਲਕੁਲ ਰੂੰ ਆ ਗਏ ਰੂੰ। ਆ ਵੇਖ
ਹਾਂਜੀ ਹਾਂਜੀ, ਠੀਕ। ਚੋ ਤੁਸੀਂ ਚੋ ਕੋਈ ਨਹੀਂ, ਮੈਂ ਵਿਖਾ ਦਿੰਦਾ ਉਧਰ।
ਠੀਕ ਨਹੀਂ। ਹਾਂਜੀ ਆਹ ਵੇਖੋ।
ਲਓ ਜੀ ਦੋਸਤੋ, ਚੈੱਕ ਕਰ ਲਓ ਦੋਵਾਂ ਥਣਾਂ ਦੀ ਮੂਹਰਲੇ ਦੀ ਧਾਰਾਂ। ਹਾਂਜੀ, ਮਗਰਲੇ ਥਣਾਂ ਦੀ ਮਾਰ ਦਿਓ ਬਾਈ ਜੀ।
ਹਾਂ
ਕੋਈ ਨਹੀਂ ਕੋਈ ਨੀ, ਬਾਲਟੀ ਦੇ ਵਿੱਚ ਕਰੋ ਧਾਰਾਂ ਦੀ।
ਨਹੀਂ, ਮੈਂ ਕੋਈ ਗੱਲ ਨਹੀਂ ਕੋਈ। ਓਏ ਓਏ,
ਮਾਰੋ ਮਾਰੋ ਧਾਰਾਂ ਜੀ, ਬਾਲਟੀ ਦੇ ਵਿੱਚ ਮਾਰੋ। ਲਓ ਜੀ ਦੋਸਤੋ, ਕਰ ਲਓ ਚੈੱਕ। ਚਵਾਈ ਬਹੁਤ ਵਧੀਆ ਵਾ ਜੀ, ਇੱਕ ਨੰਬਰ ਦੀ ਕੁਆਲਿਟੀ ਦੀ ਚਵਾਈ ਹੋਊਗੀ। ਬਾਈ ਜੀ, ਕਿਹੜਾ ਕੱਲੇ ਕੱਲੇ ਥਣ ਦੀ ਧਾਰ ਮਾਰ ਕੇ ਦਿਖਾ ਦਿਓ ਹੈ।
ਲਓ ਵੀਰ ਜੀ।
ਲਓ ਜੀ, ਠੀਕ ਹੈ, ਦੂਜਿਆਂ ਦੇ ਮਾਰ ਦਿਓ ਸਾਰਿਆਂ ਦੀ। ਲਓ ਕਰੋ ਜੀ ਚੈੱਕ। ਹਾਂਜੀ, ਆ ਲਓ ਜੀ, ਠੀਕ ਹੈ ਜੀ,
ਹੂੰ।
ਠੀਕ ਹੈ ਜੀ।
ਹੂੰ।